ਓ ਸਤਨਾਮ ਬਾਈ, ਤੂੰ ਜਨਾਨੀਆਂ ਵਾਲੇ ਸਾਰੇ ਕੰਮ ਕਰ ਲੈਣਾ ਯਾਰ, ਤਾਂ ਹੀ ਰੱਬ ਨੇ ਤੇਰੇ ਹੱਥ 'ਚ ਜਨਾਨੀ ਵਾਲੀ ਲਕੀਰ ਨਹੀਂ ਪਾਈ।
ਓਹੋ, ਜੇ ਲਖੀਰ ਪਾ ਵੀ ਦਿੰਦਾ ਤਾਂ ਮਿੱਠੇ ਚੌਲ ਥੋੜੀ ਮਿਲਣੇ ਸੀ ਖਾਣ ਨੂੰ।
ਨਾਲੇ ਮੇਰਾ ਪੁੱਤ ਬਣਾਉਂਦਾ, ਨਾਲੇ ਤੁਹਾਡੇ ਤੋਂ ਕਹਾਉਂਦਾ।
ਉਹ ਬੇਬੇ, ਬਾਹਲੀ ਟੈਨਸ਼ਨ ਨਾ ਲੈ, ਤੂੰ ਆ ਮਿੱਠੇ ਚੌਲ ਖਾ, ਬਹੁਤ ਸਵਾਦ ਬਣਾਏ ਹੋਣਗੇ।
ਵੇ ਜੇਠਾ, ਮੇਰਾ ਇੱਕ ਕੰਮ ਤਾਂ ਕਰ ਦੇ। ਭੋਲੇ ਦਰਜੀ ਨੂੰ ਨਾ ਮੇਰੇ ਸੂਟ ਸਿਉਣੇ ਦਿੱਤੇ ਹੋਏ ਨੇ, ਕਿੰਨੇ ਦਿਨ ਹੋ ਗਏ, ਉਹ ਤਾਂ ਫੜ ਕੇ ਲਿਆ ਦੇ।
ਲੈ ਭਾਬੀ, ਹੁਣੇ ਲੈ ਕੇ ਆਉਣਾ।
ਪੁੱਤ, ਚੌਲ ਤਾਂ ਖਾ ਜਾਂਦਾ।
ਕੋਈ ਨਾ ਬੇਬੇ, ਆ ਕੇ ਖਾ ਲੂੰਗਾ।
ਦੇਖ ਲੈ ਕਿਵੇਂ ਹੱਸਦੇ ਨੇ, ਮੇਰੇ ਪੁੱਤ ਦਾ ਮਜ਼ਾਕ ਉਡਾਉਂਦੇ ਆ। ਮੇਰਾ ਪੁੱਤ ਕਿੰਨਾ ਭੋਲਾ ਹੈਗਾ, ਇਹਨਾਂ ਦੀਆਂ ਚਲਾਕੀਆਂ ਸਮਝ ਪਾਇਆ। ਸਾਰਾ ਦਿਨ ਮੇਰਾ ਪੁੱਤ ਨੌਕਰਾਂ ਵਾਂਗ ਕੰਮ ਕਰਦਾ ਰਹਿੰਦਾ, ਪਰ ਉਹਦੀ ਫੇਰ ਵੀ ਨਹੀਂ ਕਦਰ।